2005 ਮਾਡਲ 445, ਹਰਿਆਣੇ ਦਾ ਨੰਬਰ ਹੈ। ਟਰੈਕਟਰ ਸਾਰੇ ਆਈਡੀ ਪ੍ਰੂਫ ਤੱਕ, ਕਾਪੀ ਕਾਗਜ਼ ਮੌਕੇ ਤੇ ਮੌਜੂਦ ਮਿਲਣਗੇ ਤੁਹਾਨੂੰ। ਪਹਿਲਾਂ ਟਰੈਕਟਰ ਦੇਖ ਲਓ, ਬਾਹਰ ਪੰਪ ਦੇ ਵਿੱਚ ਆ। ਇੰਜਣ ਬਹੁਤ ਤਗੜੇ ਇਹਨਾਂ ਟਰੈਕਟਰਾਂ ਦੇ ਔਰ ਡੀਜ਼ਲ ਸੇਵਰ ਟਰੈਕਟਰ ਕਿਹਾ ਜਾਂਦਾ ਇਹਨਾਂ ਨੂੰ, ਡਾਇਰੈਕਟ ਐਕਸਲ, ਸਿੱਧੇ ਐਕਸਲਾਂ ਦੇ ਵਿੱਚ। ਜਿਹੜਾ ਮੁੱਲ ਦੱਸੂਗਾ ਤੁਹਾਨੂੰ, ਉਹ ਵੀ ਟਰੈਕਟਰ ਦਾ ਖੁੱਲ੍ਹਣ ਦੇ ਕਰੀਬ ਆ। ਜਿਵੇਂ ਆਮ ਲਾ ਲਓ ਤੁਸੀਂ, ਕੱਲ੍ਹ ਨੂੰ ਜਦੋਂ ਮਰਜ਼ੀ ਇੰਨਾ ਦਾ ਟਰੈਕਟਰ ਤੁਸੀਂ ਕਬਾੜ 'ਚ ਵੀ ਇਹਨੂੰ ਦੇ ਸਕਨੇ ਹੋ। 2005 ਮਾਡਲ ਹੈ ਜੀ, 2005। ਟਰੈਕਟਰ ਦੀ ਕੁੱਲ ਕੀਮਤ ਹੈ ਜੀ 1,30,000 ਰੁਪਈਆ, 1,30,000 ਰੁਪਈਆ। ਪਾਵਰ ਵਗੈਰਾ ਤੁਸੀਂ ਕੱਲ੍ਹ ਨੂੰ ਕਰਾਉਣਾ, ਇਹਦੇ 'ਚ ਬਹੁਤ ਵਧੀਆ ਕੰਪਨੀ ਨੇ ਆਪਸ਼ਨ ਦਿੱਤੀ ਹੋਈ ਆ। ਆਹ ਦੇਖੋ, ਇਹ ਚੁੱਲ੍ਹਾ ਫਾਰਮ ਟਰੈਕ 60 ਵਾਂਗੂ ਹੁੰਦਾ, ਥੱਲੇ ਗੈਪ ਹੁੰਦਾ ਇਹਦੇ 'ਚ। ਆਹ ਜੈਕ ਪਾਉਣਾ ਪੈ ਜਾਏ, ਜਦੋਂ ਮਰਜ਼ੀ ਤੁਸੀਂ ਇਹਨੂੰ ਪਾਵਰ ਵੀ ਕਰਾ ਸਕਦੇ ਹੋ। ਫਾਰਮ ਟਰੈਕ 60 ਵਾਂਗੂ ਉਹਦਾ ਸਟੀਅਰਿੰਗ ਹੁੰਦਾ, ਸਾਰਾ ਸਿਸਟਮ ਫਾਰਮ 60 ਵਾਲਾ ਹੀ ਤਕਰੀਬਨ ਹੁੰਦਾ। ਲਿਫਟ ਲੁਫਟ ਬੜੀ ਵਧੀਆ ਇਹਨਾਂ ਦੀ, ਜਿਹੜੀਆਂ ਕਮੀਆਂ ਸੀ ਕੰਪਨੀ ਨੇ ਬਾਅਦ ਚੋਂ ਇਹ ਕੱਢ ਦਿੱਤੀਆਂ। ਜਿਵੇਂ ਪਾਵਰ ਇਹਦਾ ਪੰਪ ਹੋ ਗਿਆ, ਉਹ ਬਾਹਰ ਕੱਢਤਾ। ਲਿੰਕਾਂ ਦੇਖੋ, ਫਾਰਮ 60 ਵਰਗੀਆਂ ਚੰਗੀਆਂ ਲਿੰਕਾਂ ਆ, ਪੂਰੀ ਫੱਟੀ ਹੈਵੀ ਆ। ਇਹ 60 60 ਨੂੰ ਆਉਂਦੀ ਇੰਨੀ ਲਿੰਕ ਹੈਵੀ ਆ। ਇੱਕ ਜੈਕ ਵੈਲਡਿੰਗ ਆ, ਚਲੋ ਇਹ ਮੌਕੇ ਤੇ ਤੁਹਾਨੂੰ ਬਦਲਾ ਕੇ ਜਿਹੜਾ ਇਹ ਗੱਲ ਕਰ ਲਾਂਗੇ ਆਪਾਂ। ਸਟੈਬਲਾਈਜ਼ਰ ਵਗੈਰਾ ਜਿਹੜੇ ਆ ਸਾਈਡਾਂ ਵਾਲੇ, ਉਹ ਵੀ ਪਏ ਹੋਏ ਆ। ਇੰਜਣ ਦੀ ਫੁੱਲ ਗਾਰੰਟੀ ਆ, ਗੇਅਰ ਦੀ ਫੁੱਲ ਗਾਰੰਟੀ ਆ। ਮਰਗਾੜ ਤੱਕ ਜਿਹੜੇ ਨਾਲ ਦੇ ਸੀ, ਆਹ ਮਰਗਾੜ ਜਿਹੜਾ ਇੱਕ ਥਾਂ ਤੋਂ ਆ ਗਲਿਆ, ਸਪੋਰਟ ਪਾਟੀ ਦਿਖਣ ਡਈ ਆ। ਉਹ ਕੋਈ ਬਾਹਲੇ ਖਰਾਬ ਨਹੀਂ ਗੇ ਮਰਗਾੜ, ਐ ਹੁੰਦਾ ਵੀ ਹਿੱਲਦੇ ਹੁੱਲਦੇ ਹੋਣ। ਆ ਵਿੱਚੋਂ ਮਰਗਾੜ ਪੂਰੇ ਆ, ਦੇਖੋ ਤੁਸੀਂ, ਪੂਰੇ ਵਿਖਦੇ ਆ। ਆਹ ਕੋਈ 5-400 ਰੁਪਈਆ ਲੱਗ ਕੇ ਤੁਹਾਡੇ ਜਿਹੜੇ ਮਰਗਾਟ ਇਹ ਵਧੀਆ ਲੋਟ ਆ ਜਾਣਗੇ। ਤੇ ਬਾਕੀ ਸ਼ੋਅ ਸ਼ੂ ਤੇ ਰੰਗ ਚੰਗਾ ਪਿਆ, ਟਰੈਕਟਰ ਦੇਖਣ ਨੂੰ ਵੀ ਸੋਹਣਾ ਔਰ ਚਲਾਈ ਦਾ ਵੀ ਬਹੁਤ ਵਧੀਆ। ਰੇਟ ਦੇ ਵਿੱਚ ਆ ਟਰੈਕਟਰ, ਕੀਮਤ ਜਿਹੜੀ ਆ ਵਸੂਲ ਕਰਦਾ। ਕੱਲ੍ਹ ਨੂੰ ਜਦੋਂ ਮਰਜ਼ੀ ਟਰੈਕਟਰ ਤੁਸੀਂ ਯੂਜ਼ ਕਰਕੇ, ਜਿਵੇਂ ਆਪਣਾ ਕਾਪੀ ਕਾਗਜ਼ ਹੈਗੇ ਆ ਟਰੈਕਟਰ ਦੇ, ਜਦੋਂ ਮਰਜ਼ੀ ਜਦੋਂ ਸੇਲ ਕਰਨਾ ਹੋਵੇ, ਕੋਈ ਦਿੱਕਤ ਨਹੀਂ ਹੈ। ਮਾਲਕ ਦੇ ਆਈਡੀ ਪ੍ਰੂਫ ਤੱਕ ਨਾਲ ਆ, ਛਤਰੀ ਨਾਲ ਲੱਗੀ ਹੋਈ ਆ। 10 ਤਰੀਕ, 9ਵਾਂ ਮਹੀਨਾ 2025, bhalwan tractor patiala video ਪਾ ਰਹੇ ਹਾਂ। 9814504323 ਨੰਬਰ ਆ, 7696011006 ਤੇ ਤੁਸੀਂ WhatsApp message ਕਰ ਸਕਦੇ ਹੋ। ਪੰਪ ਦੇਖੋ, ਆਹ ਪਲੇਟਾਂ ਜਿਹੜੀਆਂ ਬਾਹਰ ਪੰਪ ਵਾਸਤੇ ਸਕੋਟ ਨੂੰ ਤੁਸੀਂ ਆਮ ਦੇਖਿਆ ਹੋਊ, ਜਿਹੜੇ ਸਕੋਟ ਬਹੁਤ ਜ਼ਿਆਦਾ ਬਾਹਰ ਪੰਪ ਕੱਢਦੇ, ਪੰਪ ਤੇ ਹੀ ਖਰਚਾ 10-15 ਹਜ਼ਾਰ ਰੁਪਈਆ ਆ ਜਾਂਦਾ, ਜਿਹੜਾ ਤੁਹਾਡਾ ਪਹਿਲਾਂ ਹੀ ਇਹ ਜਿਹੜਾ ਪੰਪ ਬਾਹਰ ਆ ਟਰੈਕਟਰ ਦਾ, ਲਿਫਟ ਪੰਪ ਬਾਹਰ ਆ, ਕੋਈ ਸਮੱਸਿਆ ਨਹੀਂ ਆਉਂਦੀ ਲਿਫਟ ਪੰਪ ਬਾਹਰ ਦੇ ਨਾਲ। ਇੱਕ ਇੰਜਣ ਬੜੇ ਤਗੜੇ ਇਹਨਾਂ ਦੇ, ਇੰਜਣ ਜਿਹੜੇ ਆ ਆਮ ਜਿਵੇਂ ਫਾਰਮ 45 ਜ਼ੋਰ ਮਾਰਦਾ ਨਾ, ਓਨਾ ਟਰੈਕਟਰ ਜ਼ੋਰ ਮਾਰਦੇ ਆ। ਔਰ ਡੀਜ਼ਲ ਬਹੁਤ ਖਰਚਾ ਘੱਟ ਆ। ਲਓ, ਮੈਂ ਹਲੇ ਤੁਹਾਨੂੰ ਵੈਸੇ ਹੀ ਗੱਲ ਕਰੀ ਸੀ ਤੇ ਆ ਲਓ, ਕਿ ਸਾਨੂੰ ਪਤਾ ਹੁੰਦਾ ਜਿਹੜੇ ਇੰਜਣ ਦਾ ਕਿੰਨਾ ਖਰਚਾ, ਕੰਪਨੀ ਨੇ ਪ੍ਰਮੋਟ ਹੀ ਇਹਨੂੰ। ਆ ਦੇਖੋ ਤੁਸੀਂ, ਡੀਜ਼ਲ ਸੇਵਰ, ਇਹ ਮੈਂ ਹੁਣ ਪੜ੍ਹਿਆ, ਹਾਲਾਂਕਿ ਡੀਜ਼ਲ ਸੇਵਰ ਇਹਨੂੰ ਨਾਮ ਦੇ ਕੇ ਹੀ ਟਰੈਕਟਰ ਨੂੰ ਕੰਪਨੀ ਨੇ ਵੇਚਿਆ ਔਰ ਵਾਕਈ ਡੀਜ਼ਲ ਸੇਵਰ ਆ। ਦੋਸਤੋ, ਵੀਡੀਓ ਚੰਗੀ ਲੱਗੇ ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਆ ਕਰੋ। bhalwan tractor patiala ਦਾ ਪੇਜ ਹੈ। ਜੇ YouTube ਤੇ ਦੇਖ ਰਹੇ ਹੋ ਤਾਂ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।